ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਜੇ ਕਿਸੇ ਭਰਾ ਨੇ ਆਪਣੇ ਤੋਂ ਫ੍ਰੀ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਣ ਰਹੀ ਆ ਬਾਈ ਜੀ ਪਿੰਡ ਮਲੂਕਾ, ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਬਾਈ ਨੂੰ ਫੂਲ ਪੈ ਜਾਂਦੀ ਆ। ਸਾਹਮਣੇ ਬਾਈ ਜੀ ਜਿਹੜੀ ਤੁਸੀਂ ਕੱਟੀ ਦੇਖ ਰਹੇ ਹੋ, ਇਹ ਬਾਈ ਜੀ ਇਹਦੀ ਉਮਰ ਹੈਗੀ ਅਠਾਰਾਂ ਉੱਨੀ ਮਹੀਨੇ ਉਮਰ ਉਮਰ ਆ ਬਾਈ ਜੀ ਕੱਟੀ ਦੀ। ਮੂੰਹੋਂ ਬਾਈ ਇਹ ਖੀਰੀ ਆ, ਬਾਈ ਦੇ ਦੱਸਣ ਦੇ ਮੁਤਾਬਕ। ਚਾਰ ਹੀ ਥਣ ਆ ਬਾਈ ਜੀ, ਫੋੜ ਛਾਂਟ ਹੈ ਨਹੀਂ ਗੀ। ਜਿਹੜੀ ਬਈ ਇਹਦੀ ਡਿਮਾਂਡ ਕੀਤੀ ਜਾਂਦੀ ਆ ਸਤਾਈ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕੀਤੀ ਜਾਂਦੀ ਹੈ, ਜਿਹੜਾ ਕੋਈ ਫਿਕਸ ਪ੍ਰਾਈਸ ਨਹੀਂ। ਆਹ ਬਾਈ ਜੀ ਜਿਹੜੀ ਤੁਸੀਂ ਕੱਟੀ ਦੇਖ ਰਹੇ ਹੋ, ਇਹਦੀ ਬਾਈ ਜੀ ਦੋ ਸਾਲ ਉਮਰ ਆ। ਇਹਦੀ ਡਿਮਾਂਡ ਬਾਈ ਜੀ ਬੱਤੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਕੀਤੀ ਜਾਂਦੀ ਆ। ਚਾਰ ਹੀ ਇਹਦੇ ਥਣ ਆ ਬਾਈ ਜੀ, ਕੋਈ ਫੋੜ ਛਾਂਟ ਹੈ ਨਹੀਂ ਗੀ। ਅਤੇ ਇਹਦਾ ਵੀ ਬਾਈ ਕੋਈ ਫਿਕਸ ਪ੍ਰਾਈਜ਼ ਨਹੀਂ, ਮੌਕੇ 'ਤੇ ਬਾਈ ਜੀ ਪੂਰਾ ਮਾਣ ਤਾਨ ਹੋ ਜਾਊਗਾ। ਜੇ ਕਿਸੇ ਭਰਾ ਨੂੰ ਇਹ ਦੋਨਾਂ ਕੱਟੀਆਂ ਵਿੱਚੋਂ ਕੋਈ ਵੀ ਕੱਟੀ ਪਸੰਦ ਹੋਵੇ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲਦਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਜੀ ਪੂਰੀ ਜਾਣਕਾਰੀ ਲੈ ਸਕਦੇ ਹੋ। ਇੱਕ ਵਾਰ ਬਾਈ ਜੀ ਫੇਰ ਦੱਸ ਦਿੰਦੇ ਆ। ਆਹ ਬਾਈ ਜੀ ਕੱਟੀ ਦੀ ਉਮਰ ਦੋ ਸਾਲ ਆ, ਡਿਮਾਂਡ ਇਹਦੀ ਬੱਤੀ ਹਜ਼ਾਰ ਕੀਤੀ ਜਾਂਦੀ ਆ। ਜਿਹੜੀ ਪਹਿਲਾਂ ਵਾਲੀ ਕੱਟੀ ਦਿਖਾਈ ਸੀ ਬਾਈ ਜੀ, ਉਹਦੀ ਸੋਲਾਂ ਵੀਹ ਕੁ ਮਹੀਨੇ ਉਮਰ ਸੀ ਬਾਈ ਜੀ ਉਹਦੀ, ਅਤੇ ਸਤਾਈ ਕੁ ਹਜ਼ਾਰ ਰੁਪਈਆ ਉਹਦੀ ਡਿਮਾਂਡ ਕੀਤੀ ਜਾਂਦੀ ਸੀ। ਜੇ ਕਿਸੇ ਭਰਾ ਨੂੰ ਇਹ ਦੋਨਾਂ ਕੱਟੀਆਂ ਵਿੱਚੋਂ ਕੋਈ ਵੀ ਕੱਟੀ ਪਸੰਦ ਹੋਵੇ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲਦਾ ਬਾਈ ਦਾ ਨੰਬਰ ਹੈ। ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ।